ਬੇਨਰ ਰਵਾਨਾ ਕੀਤੀਆਂ ਕੀ ਕਹਿਣਾ ਚਾਹੁੰਗੇ ਸਰ ਅੱਜ ਮੇਰੇ ਵਾਸਤੇ ਇੱਕ ਗੱਲ ਕਰਨਾ ਜਦੋਂ ਡੀਸੀ ਸਾਹਿਬ ਮੋਕਾ ਵਾਲੇ ਸ਼੍ਰੀ ਬੀ ਸੰਗਾ ਜੀ ਨੇ ਨਿਰਧਾਰਤ ਡਿਊਟੀ ਤੇ ਹੈਗੀ ਸੀ ਇੱਥੇ ਮੀਟਿੰਗ ਸੀ ਰੱਖੀ 4 ਵਜੇ ਤੇ ਮੈਂ ਜੋ ਚੱਲਿਆ ਵੀ ਉਹ ਡਿਸਰਵ ਕਰਨ ਲੱਗੇ ਵੀ ਅਸੀਂ ਇੱਕ ਫਲੈਗ ਆਫ ਕਰਨੀ ਹੈਗੀ ਐ ਪੂਰੀ ਇੱਕ ਕੰਟਿੰਜੈਂਟ ਜਿਨ੍ਹਾਂ ਨੇ ਪਿੰਡਾਂ ਦੇ ਵਿੱਚ 314 ਪਿੰਡਾਂ 'ਚ ਪ੍ਰਚਾਰ ਕਰਨਾ ਕਿ ਪਰਾਲੀ ਨੂੰ ਆਪਾਂ ਅੱਗ ਨਾ ਲਾਈਏ ਕਿਸਾਨਾਂ ਵਾਸਤੇ ਕਹਿੰਦੇ ਸ਼ਰਮਾ ਜੀ ਤੁਸੀਂ ਸ਼ਾਮ ਨੂੰ ਆ ਜਾਓਗੇ ਕਿ ਜੀ ক্লোਜ਼ ਟੂ ਹਾਰਟ ਸਬਜੈਕਟ ਹੈ ਆ ਕਿ ਮੈਂ ਪਿੱਛੇ ਜੇ ਯੂਰਪ ਘੁੰਮ ਕੇ ਆਇਆ ਜੀ ਉੱਥੇ ਯੂਰਪ ਤੋਂ ਮੈਨੂੰ ਪਤਾ ਲੱਗਾ ਕਿ ਯੂਰਪੀਅਨ ਯੂਨੀਅਨ ਜਿਹੜੀ ਆ ਉਹ 2027 ਤੋਂ ਕੰਪਲੀਟ ਬੈਨ ਲਾ ਰਹੀ ਆ वुਡ ਬੇਸਡ ਫਿਊਲ ਤੇ ਇਹਦਾ ਮਤਲਬ ਆ ਕਿ ਉੱਥੇ ਸਾਰਾ ਬਾਇਓਫਿਊਲ ਚਾਹੀਦਾ 8 ਕਰੋੜ ਟਨ ਸਾਲ ਦਾ ਬਾਇਓਫਿਊਲ ਤੂੰ ਬਣਾਣਾ ਕਿੱਥੋਂ ਆ ਪ੍ਰਾਲੀ ਤੋਂ ਤੇ ਪੰਜਾਬ ਦੇ 밭 ਫੁੱਲਨੇ ਆ ਇਸ ਪ੍ਰਾਲੀ ਨੂੰ ਅਸੀਂ ਪੁੱਤ ਦੀ ਜਾਇ ਇਹਦੀਆਂ ਪੈਲੇਟ ਬਣਾਵਾਂਗੇ ਇਹ ਪੈਲੇਟ ਜਿਹੜੀ ਬਣ ਕੇ ਉਹ ਇੱਕ એનર્ਜੀ ਸੋਰਸ ਬਣੇਗੀ ਯੂਰਪ ਜਾ ਕੇ ਸਾਡੀ ਪ੍ਰਾਲੀ ਐਕਸਪੋਰਟ ਹੋ ਕੇ ਸਾਡੇ ਕਿਸਾਨ ਨੂੰ ਚਾਰ ਪੈਸੇ ਵੱਧ ਮਿਲਣਗੇ ਉੱਕਨ ਦੀ ਲੋੜ ਨਹੀਂ ਪੈਗੀ ਬਲਕਿ ਅਸੀਂ ਯੂਰਪ ਦੇ ਵਿੱਚ ਸਾਡੇ ਆਪਣੇ ਥਰਮਲ ਪਲਾਂਟਾਂ ਵਿੱਚ ਕੋਲੇ ਦਾ ਬਦਲ ਵੜ ਕੇ ਇਸ ਪ੍ਰਾਲੀ ਨੂੰ ਵਰਤਾਂਗੇ ਤੇ ਮੈਨੂੰ ਲੱਗਦਾ ਇਹ ਤੋਂ ਵੱਡਾ ਵੱਡਾ ਭਾਗ ਕੀ ਸੀ ਸਰ ਥੈਂਕ ਯੂ ਵੈਰੀ ਮੱਚ ਨਾਲ ਨਾਲ ਜਿਹੜੇ ਸਾਡੇ ਖਰਾਕੀ ਤੱਤ ਆ ਉਹ ਵੀ ਵਾਧੇ ਆ ਸੋ ਆਉਣ ਵਾਲੇ ਸੀਜ਼ਨ ਦੇ ਵਿੱਚ ਜਦੋਂ ਵੀ ਕੋਈ ਧੋਨੇ ਦੀ ਕਟਾਈ ਤੋਂ ਬਾਅਦ ਉਹ ਖਰਾਲੀ ਨੂੰ ਜਿਹੜੀ ਐ ਅੱਗ ਲੱਗਦੀ ਐ ਤਾਂ ਤੁਰੰਤ ਉਹਦੇ ਤੇ ਕਾਰਵਾਈ ਕੀਤੀ ਜਾਵੇਗੀ ਕਿਉਂਕਿ ਸੁਪਰੀਮ ਕੋਰਟ ਤੇ ਨੈਸ਼ਨਲ ਕਮਿਸ਼ਨ ਜੀ ਉਹਨਾਂ ਵੱਲੋਂ ਇਹ ਸਖਤ ਹਦਾਇਤਾਂ ਐ ਨੋਡਲ ਅਫੀਸਰ ਸਾਰੇ ਕਲਸਟਰ ਅਫੀਸਰ ਜਿਹੜੇ ਆ ਉਹ ਪ੍ਰਸ਼ਾਸਨ ਵੱਲੋਂ ਪਾਇੰਟ ਕੀਤੇ ਜਾ ਚੁੱਕੇ ਆ ਸੋ ਅਸੀਂ ਖੇਤੀਬਾੜੀ ਵਿਭਾਗ ਵੱਲੋਂ ਸੂਬਾ ਕਿਸਾਨਾਂ ਨੂੰ ਇਹ ਅਪੀਲ ਕਰਦੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਝੋਨੇ ਦੀ ਕਟਾਈ ਤੋਂ ਬਾਅਦ ਆਪਾਂ ਪਰਾਲੀ ਦੀ ਜਿਹੜੀ ਆ ਉਹ ਗੰਦੀ ਸਾਂਭ ਸੰਭਾਲ ਕਰਨੀ ਆ ਮਸ਼ੀਨਾਂ ਦੇ ਨਾਲ 7000 ਮਸ਼ੀਨਾਂ ਜਿਹੜੀਆਂ ਉਹ ਜ਼ਿਲ੍ਹੇ ਦੇ ਵਿੱਚ ਕੋਆਪਰੇਟਿਵ ਤੇ ਵੱਖ-ਵੱਖ ਛਾਨਾਂ ਦੇ ਕੋਲੇ ਮਹੱਈਆ ਕਰਾਂਗੇਗਾ ਸੋ ਉਹਨਾਂ ਸੀਆਰਐਮ ਮਸ਼ੀਨ ਦੇ ਨਾਲ ਅਸੀਂ ਇਹ ਝੋਨੇ ਦੀ ਪਰਾਲੀ ਨੂੰ ਜ਼ਮੀਨ ਦੇ ਵਿੱਚ ਵਾਹ ਕੇ ਕੁਝ ਬੀਜਰ ਦਿੱਤੇ ਆ ਉਹਨਾਂ ਦੇ ਨਾਲ ਪ੍ਰਾਲੀ ਨੂੰ ਕੱਟਿਲ ਕਰਕੇ ਫੈਕਟਰੀਆਂ ਤੱਕ ਪਹੁੰਚਾ ਕੇ ਆਪਾਂ ਸੋਹਣੇ ਤਰੀਕੇ ਦੇ ਨਾਲ ਪ੍ਰਾਲੀ ਦੀ ਸਟੱਜੀ ਜਿੰਸਾਂਸ ਬਣ ਕਰਦੇ ਪ੍ਰਾਲੀ ਦਾ ਮੁੱਦਾ ਵੀ ਹਰ ਵਾਰ ਭਰਖਦਾ ਇਸ ਵਾਰ ਫਿਰ ਝੋਨੇ ਦਾ ਜਿਹੜਾ ਸੀਜਨ ਆ ਬੱਡੀ ਦਾ ਆ ਰਿਹਾ ਤੇ ਪਰਾਲੀ ਲਈ ਕਿਸ ਤਰ੍ਹਾਂ ਦੇ ਆ ਮੇਨ ਮਕਸਦ ਅੱਜ ਮੇਰਾ ਤੇ ਐਸਐਸਪੀ ਸਾਹਿਬ ਦਾ ਇਸ ਪਿੰਡ 'ਚ ਆਉਂਦਾ ਹੀ ਸੀਗਾ ਕਿਉਂਕਿ ਇਹ ਹਾਟਸਪੌਟ ਵਿਲੇਜ ਵਿੱਚੋਂ ਜਾਨਿਆ ਜਾਂਦਾ ਹੈਗੇ ਤੇ ਲਾਗਲੀ ਜਿਹੜੀ ਦੋ ਪੰਚਾਇਤਾਂ ਹੈ ਉੱਚੇ ਵੀ ਪਰਾਲੀ ਜਲਾਉਣ ਦੇ ਕਾਫੀ ਸਾਰੇ ਕੇਸਿਸ ਆਉਂਦੇ ਹੈਗੇ ਸੋ ਇਸ ਦੇ ਮੱਦੇਨਜ਼ਰ ਅਸੀਂ ਅੱਜ ਕਿਸਾਨਾਂ ਨੂੰ ਕਿਸਾਨ ਵੀਰਾਂ ਨੂੰ ਸਾਰਿਆਂ ਨੂੰ ਅਪੀਲ ਕੀਤੀ ਹੈ ਕਿ ਐਸਾ ਅਸੀਂ ਪਰਾਲੀ ਨਾ ਜਲਾਈਏ ਸੰਧ ਇਹਦੇ ਬਾਰੇ ਇਨਫੋਰਮੇਸ਼ਨ ਇਹਨਾਂ ਨੂੰ ਅਸੀਂ ਰੈਡਲੀ ਅਵੇਲੇਬਲ ਕਰਾਵਾਂਗੇ ਨਾਲ ਦੀ ਨਾਲ ਉਹਨਾਂ ਨੂੰ ਜੇ ਕੋਈ ਹੋਰ ਕਿਸੇ ਚੀਜ਼ ਦੀ ਪ੍ਰੋਬਲਮ ਹੈ ਕਿਉਂਕਿ ਕਿਸਾਨਾਂ ਨੇ ਸਾਨੂੰ ਆ ਵੀ ਨੋਟ ਕਰਾਇਆ ਕਿ ਉਹਨਾਂ ਨੂੰ ਆ ਸੰਧੀ بجائے ਆ ਸੰਚਿਹਦ ਹੈ ਉਹ ਮੌਕੇ ਤੇ ਅਸੀਂ ਅਫਸਰਾਂ ਨੂੰ ਹਦਾਇਤ ਕਰ ਦਿੱਤੀ ਹੈ ਉਹ ਸੰਦ ਉਹਨਾਂ ਨੂੰ ਅਵੇਲੇਬਲ ਕਰਾਇਆ ਜਾਏਗਾ ਹਜੇ ਲਗਭਗ 1 ਮਹੀਨਾ ਪਿਆ ਹੈ ਚੋਨੇ ਦੀ ਫਸਲ ਦੀ ਕਟਾਈ ਦਾ ਮੁਗੇ ਜ਼ਿਲ੍ਹੇ ਚ ਸੋ ਸਾਡੀ ਪੂਰੀਆਂ ਤਿਆਰੀਆਂ ਹੈਗੀਆਂ ਅਸੀਂ ਸਾਰੇ ਅਫਸਰ ਸਾਹਿਬਾਨ ਨਾਲ ਸਵੇਰੇ ਮੀਟਿੰਗ ਵੀ ਕੀਤੀ ਸੀਗੀ ਉਹਨਾਂ ਨੂੰ ਵੀ ਜਿਹੜੇ ਮਾਨਯੋਗ ਸੁਪਰੀਮ ਕੋਰਟ ਐਂਡ ਮਾਨਯੋਗ ਹਾਈ ਕੋਰਟ ਐਂਡ ਐਨਜੀਟੀ ਦੇ ਸੈਂਟਰ ਫਾਰ 에ਅਰ ਕੁਆਲਿਟੀ ਮੈਨੇਜਮੈਂਟ ਦੇ ਜਿਹੜੇ ਨਵੇਂ ਆਦੇਸ਼ ਆਏ ਹੈਗੇ ਉਹਨਾਂ ਦੇ ਬਾਰੇ ਵੀ ਜਾਣੂ ਕਰਾਇਆ ਗਿਆ ਹੈਗਾ ਸੋ ਇਸ ਵਾਰ ਇੱਕ ਕੋਸ਼ਿਸ਼ ਹੈਈ ਸਾਡੀ ਜਾਰੀ ਰਹੇਗੀ ਕਿ ਇਹਨਾਂ ਸਾਰਿਆਂ ਦੀ ਸਹਿਯੋਗ ਦੇ ਨਾਲ ਅਸੀਂ ਪਰਾਲੀ ਦੇ ਜਲਨ ਦੇ ਜਿਹੜੇ ਕੇਸਿਸ ਹੈ ਉਹਨਾਂ ਦੇ ਉੱਤੇ ਬਹੁਤ ਜ਼ਿਆਦਾ ਠੱਲ ਪਾਉਣ ਦੀ ਕੋਸ਼ਿਸ਼ ਕਰਾਂਗੇ ਸਰ ਜਦੋਂ 공부 ਸ਼ੁਰੂ ਹੁੰਦੀ ਆ ਉਹ ਪਹਿਲਾਂ ਪਹਿਲਾਂ ਬੜੀ ਸਖਤੀ ਵਰਤੀ ਜਾਂਦੀ ਬਾਅਦ ਚ ਢਲ ਦੇ ਦਿੱਤੀ ਜਾਂਦੀ ਤੇ ਉਨੀ ਹੀ ਅੱਗ ਫੇਰ ਲੱਗ ਜਾਂਦੀ ਸਰ ਨਹੀਂ ਐਦਾਂ ਦੀ ਕੋਈ ਗੱਲ ਨਹੀਂ ਹੈਗੀ ਇਸ ਵਾਰੀ ਅਸੀਂ ਜ਼ਰੂਰ ਇਤੇ ਪ੍ਰਾਇਰਟੀ ਤੇ ਇਨਸ਼ੋਰ ਕਰਾਂਗੇ ਕਿ ਇਸ ਤਰੀਕੇ ਦੀ ਪ੍ਰੋਬਲਮ ਨਾ ਹੋਵੇ